ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਫ਼ਤਾਵਾਰੀ ਪ੍ਰੋਗਰਾਮ ਸਿੱਖਾਂ ਦੇ ਪੱਖ ਦੇ ਮਸਲੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸ਼ਨੀਵਾਰ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਅੱਜ ਦੇ ਪ੍ਰੋਗਰਾਮ 'ਚ ਇੱਕ ਬਹੁਤ ਹੀ ਸੰਵੇਦਨਸ਼ੀਲ ਮੁੱਦਾ, ਜਿੱਥੇ ਆਪਾਂ ਪਹਿਲਾਂ ਵੀ ਕਈ ਪ੍ਰੋਗਰਾਮ ਕਰ ਚੁੱਕੇ ਹਾਂ। ਪਹਿਲਾਂ ਆਪਾਂ ਸਿੱਖ ਇਤਿਹਾਸ ਵਾਲੀ ਜਿਹੜੀ ਹਿੰਦੀ ਦੀ ਕਿਤਾਬ 300 ਸਾਲਾਂ ਤੇ ਛਾਪੀ ਗਈ ਸੀ, ਉੱਤੇ ਪ੍ਰੋਗਰਾਮ ਕੀਤੇ। ਗੁਰਬਿਲਾਸ ਪਾਤਸ਼ਾਹੀ ਛੇਵੀਂ, ਉਹ ਛਾਪਿਆ ਗਿਆ ਵੇਦਾਂਤੀ ਸਾਹਿਬ ਤੇ ਡਾਕਟਰ ਅਮਰਜੀਤ ਵੱਲੋਂ ਸੰਪਾਦਨ ਕਰਕੇ, ਉਹਦੇ ਤੇ ਪ੍ਰੋਗਰਾਮ ਕੀਤੇ ਵੀ ਕਿਵੇਂ 300 ਕਰੋੜ ਰੁਪਈਆ ਇਹਨਾਂ ਕਿਤਾਬਾਂ ਨੂੰ ਛਾਪਣ ਵਾਸਤੇ ਆਰਐਸਐਸ ਨੇ ਹਿੰਦੁਸਤਾਨ ਦੀ ਉਸ ਟਾਈਮ ਹਿੰਦੂਤਵੀ ਤਾਕਤਾਂ ਨੇ ਦਿੱਤਾ ਤਾਂ ਕਿ ਸਿੱਖੀ ਵਿੱਚ ਘੁਸਪੈਠ ਕੀਤੀ ਜਾ ਸਕੇ, ਉਸ ਨੂੰ ਆਪਣੇ ਹਿਸਾਬ ਨਾਲ ਪ੍ਰਚਾਰਿਆ ਜਾ ਸਕੇ। 1883 ਦੇ ਵਿੱਚ ਪਹਿਲਾ ਟੀਕਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਹੁੰਦਾ ਆ, ਉਹ ਨਿਰਮਲੇ ਸੰਤਾਂ ਵੱਲੋਂ ਬਣਾਇਆ ਜਾਂਦਾ ਆ, ਜੋ ਨਿਰਮਲੇ ਕਾਸ਼ੀ ਤੋਂ ਪੜ੍ਹ ਕੇ ਆਏ ਸੀ, ਜਿਹਨੂੰ ਫਰੀਦਕੋਟ ਵਾਲਾ ਟੀਕਾ ਕਿਹਾ ਜਾਂਦਾ, ਔਰ ਫਰੀਦਕੋਟ ਦਾ ਰਾਜਾ ਉਹਨੂੰ ਛਪਾਉਂਦਾ ਆ। ਉਸ ਤੋਂ ਬਾਅਦ ਪ੍ਰੋਫੈਸਰ ਸਾਹਿਬ ਸਿੰਘ, ਪ੍ਰਿੰਸੀਪਲ ਤੇਜਾ ਸਿੰਘ ਹੁਣੀ ਜਦੋਂ ਉਹ ਟੀਕੇ ਨੂੰ ਘੋਖਦੇ ਆ ਜਾਂ ਗੁਰਬਾਣੀ ਨੂੰ ਘੋਖਦੇ ਆ, ਤਾਂ ਉਹ ਦੇਖਦੇ ਆ ਕਿ ਵਿਆਕਰਨ ਤੋਂ ਬਿਨਾਂ ਤਾਂ ਟੀਕਾ ਲਿਖਿਆ ਹੀ ਨਹੀਂ ਜਾ ਸਕਦਾ। ਪ੍ਰੋਫੈਸਰ ਸਾਹਿਬ ਸਿੰਘ ਨੇ ਪ੍ਰਿੰਸੀਪਲ ਗੰਗਾ ਸਿੰਘ ਹੁਣਾਂ ਦੇ ਅੱਗੋਂ ਤੋਰੀ ਹੋਈ ਵਿਆਕਰਨ ਨੂੰ ਕੰਪਲੀਟ ਕੀਤਾ, ਵਿਆਕਰਨ ਦੀ ਕਿਤਾਬ ਲਿਖੀ ਜਿਹੜੀ ਅੱਜ ਤੱਕ ਦੀ ਬੈਸਟ ਵਿਆਕਰਨ ਦੀ ਕਿਤਾਬ ਆ। ਉਸ ਤੋਂ ਬਾਅਦ ਬਹੁਤ ਸਾਰੇ ਵਿਦਵਾਨਾਂ ਨੇ ਉੱਤੇ ਕੰਮ ਕੀਤਾ। ਆ ਸਾਹਮਣੇ ਮੈਂ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ ਗੁਰਬਾਣੀ ਵਿਆਕਰਨ ਦੀ ਜਿਹੜੀ ਪ੍ਰੋਫੈਸਰ ਸਾਹਿਬ ਸਿੰਘ ਹੁਣਾਂ ਦੀ ਕਿਤਾਬ ਆ। ਕਈ ਸਾਲ ਲਾ ਕੇ ਉਹਨਾਂ ਨੇ ਜਦੋਂ ਦੇਖਿਆ ਵੀ ਇਹ ਤਾਂ ਜਿਹੜੇ ਅਰਥ ਹੋ ਰਹੇ ਆ ਗੁਰੂ ਗ੍ਰੰਥ ਸਾਹਿਬ ਦੇ, ਉਹ ਤਾਂ ਅਨਰਥ ਹੋ ਰਹੇ ਆ, ਉਹ ਸਿਧਾਂਤ ਤੋਂ ਬਹੁਤ ਦੂਰ ਲੈ ਗਏ ਆ ਤੁਹਾਨੂੰ। ਤੇ ਬਹੁਤ ਮਿਹਨਤ ਕਰਕੇ ਜਦੋਂ ਉਹ ਸਿੱਖ ਮਿਸ਼ਨਰੀ ਕਾਲਜ ਦੇ ਵਿੱਚ ਪੜ੍ਹਾਉਂਦੇ ਵੀ ਸੀ ਤੇ ਨਾਲ ਨਾਲ ਟੀਕਾ ਲਿਖਣਾ ਸ਼ੁਰੂ ਕੀਤਾ, ਤੇ ਉਹ ਕਹਿੰਦੇ 1925 ਤੋਂ ਲੈ ਕੇ ਉਹ ਖੁਦ ਦਰਪਣ ਦੇ ਵਿੱਚ ਸ਼ੁਰੂ 'ਚ ਲਿਖਦੇ ਆ ਕਿ 1961 'ਚ ਜਾ ਕੇ ਕੰਪਲੀਟ ਹੁੰਦਾ। ਸੋ 36 ਸਾਲ ਦੀ ਮਿਹਨਤ ਉਹਨਾਂ ਦੀ 1964 'ਚ ਐਕਚੁਅਲੀ ਬਾਅਦ 'ਚ ਥੋੜ੍ਹਾ ਜਿਹਾ ਜਿਹੜਾ ਰਹਿ ਗਿਆ ਸੀ, ਉਹਨਾਂ ਨੇ ਆਪਣੀ ਜੌਬ ਛੱਡ ਕੇ ਤੇ ਉਹਨੂੰ ਕੰਪਲੀਟ ਕੀਤਾ। ਤੇ ਉਸ ਟਾਈਮ ਜਿਨ੍ਹਾਂ ਨੇ ਪ੍ਰੋਫੈਸਰ ਸਾਹਿਬ ਸਿੰਘ ਦੀ ਮੇਰੀ ਜੀਵਨ ਕਹਾਣੀ ਨਹੀਂ ਪੜ੍ਹੀ, ਮੈਂ ਬਹੁਤ ਵਾਰੀ ਇਸ ਪ੍ਰੋਗਰਾਮ 'ਚ ਕਿਹਾ ਵੀ ਪੜ੍ਹੋ, ਸਾਡੇ ਵਿਦਵਾਨਾਂ ਨੇ, ਸਾਡੇ ਆਈਡਲਸ ਨੇ ਕਿੰਨੀ ਮਿਹਨਤ ਕਰਕੇ ਕਿਹੜੇ ਥਾਂ ਤੋਂ ਉੱਠ ਕੇ ਕਿਹੜੇ ਕਿਹੜੀਆਂ ਮੁਸ਼ਕਲਾਂ 'ਚੋਂ ਨਿਕਲ ਕੇ, ਰੋਣਾ ਆ ਜਾਂਦਾ ਕਿਤਾਬ ਪੜ੍ਹ ਕੇ, ਅੱਖਾਂ ਭਰ ਆਉਂਦੀਆਂ। ਕੋਈ ਹੀ ਹੋਊਗਾ ਇਨਸਾਨ ਜਿਹੜਾ ਉਹ ਕਿਤਾਬ ਪੜ੍ਹ ਕੇ ਨਾ ਰੋਇਆ ਹੋਊਗਾ। ਤੇ ਹੁਣ ਉਹਨਾਂ ਦੇ ਟੀਕੇ ਨੂੰ ਆਧਾਰ ਬਣਾ ਕੇ ਉਹਨਾਂ ਦਾ ਵਿੱਚ ਨਾਮ ਲਿਖ ਕੇ ਕਿਸੇ ਜਤਿੰਦਰ ਕੁਮਾਰ ਵੱਲੋਂ ਥੱਲੇ ਸੋਧਕ ਲਿਖ ਕੇ ਵੀ ਸੋਧਕ ਜਤਿੰਦਰ ਕੁਮਾਰ ਕਰ ਰਿਹਾ ਆ, ਉਸ ਟੀਕੇ ਨੂੰ ਦੁਬਾਰਾ ਛਪਾਇਆ ਜਾ ਰਿਹਾ ਆ। ਤੇ ਉਹ ਛਾਪ ਰਹੀ ਆ ਜੀਵਨ ਸਿੰਘ ਚਤਰ ਸਿੰਘ ਹੁਣਾਂ ਦੀ ਪ੍ਰੈਸ। ਪਹਿਲਾਂ ਵੀ ਆਪਾਂ ਬਹੁਤ ਵਾਰੀ ਗੱਲ ਕੀਤੀ ਆ ਕਿ ਇਹਨਾਂ ਦੀ ਪ੍ਰੈਸ ਤੋਂ ਪਹਿਲਾਂ ਵੀ ਬਹੁਤ ਕੁਛ ਇਹੋ ਜਿਹਾ ਛਾਪਿਆ ਗਿਆ ਆ ਜਿਹੜਾ ਕੰਟਰੋਵਰਸ਼ੀਅਲ ਆ, ਜਿਹੜਾ ਪ੍ਰੋਬਲਮ ਕ੍ਰੀਏਟ ਕਰਦਾ ਆ। ਪ੍ਰੋਫੈਸਰ ਸਾਹਿਬ ਸਿੰਘ ਦੇ ਟੀਕੇ 'ਚ ਸੋਧ ਨਹੀਂ ਹੋ ਸਕਦੀ। ਸੋ ਜਦੋਂ ਥੱਲੇ ਸੋਧ ਲਿਖਿਆ ਆ, ਉੱਥੇ ਹੀ ਪ੍ਰੋਬਲਮ ਹੁੰਦੀ ਆ ਵੀ ਸੋਧ ਕਰਨ ਵਾਲਾ ਕੋਈ ਕੌਣ ਹੁੰਦਾ। ਆਪਣਾ ਟੀਕਾ ਲਿਖ ਦਿਓ ਵੱਖਰਾ, ਛਾਪ ਦਿਓ, ਪਰ ਪ੍ਰੋਫੈਸਰ ਸਾਹਿਬ ਸਿੰਘ ਹੁਣਾਂ ਦਾ ਨਾਮ ਕਿਉਂ ਵਰਤ ਰਹੇ ਆ ਉਹਦੇ ਵਿੱਚ ਵੀ ਉਹਨੂੰ ਸੋਧ ਕੀਤਾ ਜਾ ਰਿਹਾ। ਸੋ ਅੱਜ ਪ੍ਰੋਫੈਸਰ ਸਾਹਿਬ ਸਿੰਘ ਦੇ ਬਾਰੇ ਗੱਲ ਕਰਨੀ ਆ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤੋਂ ਬਿਨਾਂ ਹੋਰ ਉਹਨਾਂ ਬਾਰੇ ਕੌਣ ਗੱਲ ਕਰ ਸਕਦਾ ਆ? ਸੋ ਅੱਜ ਭੈਣ ਜੀ ਡਾਕਟਰ ਹਰਸ਼ਿੰਦਰ ਕੌਰ ਹੁਣੀ ਸਾਡੇ ਨਾਲ ਨੇ। ਇੰਟਰੋਡਕਸ਼ਨ ਦੇਣ ਦਾ ਕੋਈ ਮਕਸਦ ਨਹੀਂ ਆ, ਕੋਈ ਮਤਲਬ ਨਹੀਂ ਬਣਦਾ, ਸਾਰੀ ਦੁਨੀਆ ਉਹਨਾਂ ਨੂੰ ਹੁਣ ਜਾਣਦੀ ਆ। ਕੋਈ ਮੁੱਦਾ ਹੋਵੇ ਸਿੱਖੀ ਦਾ, ਸਿੱਖੀ ਬਾਰੇ, ਸਿਹਤ ਬਾਰੇ, ਹਰ ਬਾਰੇ, ਹਰ ਟੌਪਿਕ ਤੇ ਗੱਲ ਕਰ ਚੁੱਕੇ ਆ। ਸੋ ਭੈਣ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਤੇ ਨਾਲ ਹੀ ਸਵਾਗਤ ਤੋਂ ਬਾਅਦ, ਫਤਿਹ ਬੁਲਾਉਣ ਤੋਂ ਬਾਅਦ ਜਿਹੜੇ ਗੱਲ ਤੇ ਆਪਾਂ ਅੱਜ ਗੱਲ ਕਰਨੀ ਆ ਉਹਦੇ ਬਾਰੇ ਨਾਲ ਦੀ ਨਾਲ ਦੱਸ ਦਿਓ ਵੀ ਤੁਹਾਨੂੰ ਕਦੋਂ ਪਤਾ ਲੱਗਾ, ਕਿੱਦਾਂ ਪਤਾ ਲੱਗਾ ਤੇ ਇਹ ਸਾਰੀ ਕਹਾਣੀ ਕੀ ਆ। ਹਾਂਜੀ ਭੈਣ ਜੀ।
ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਪ੍ਰੋਗਰਾਮ 'ਚ ਸ਼ਾਮਿਲ ਕੀਤਾ। ਤੁਹਾਡੇ ਰਾਹੀਂ ਸਾਰੇ ਜਿਹੜੇ ਵੇਖ ਸੁਣ ਰਹੇ ਨੇ ਸਾਰਿਆਂ ਨੂੰ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ। ਤੇ ਮੈਂ ਇੱਥੇ ਫਰੈਜ਼ਨੋ ਆਈ ਸਾਂ, ਇੱਥੇ ਪ੍ਰੋਗਰਾਮ ਸੀ ਜੀ ਸਾਡਾ ਗਦਰੀ ਬਾਬਿਆਂ ਦਾ, ਜਿਹੜਾ ਕਿ ਇੰਡੋ ਨੂੰ ਯਾਦ ਕਰਦੇ ਨੇ, ਸ਼ਹੀਦਾਂ ਨੂੰ ਯਾਦ ਕਰਦੇ ਨੇ। ਤਾਂ ਉੱਥੇ ਮੇਰਾ ਬੇਕਰ